ਮੇਰਾ ਨਾਮ ਪਵਨ ਕੁਮਾਰ ਹੈ ਜੀ।
ਭਾਜੀ, ਕੀ ਘਟਨਾ ਹੋ ਗਈ ਹੈ ਵੀ ਤੁਹਾਡੇ ਕੀ ਕੀ ਇਸ ਤਰ੍ਹਾਂ ਹੋਇਆ ਤੁਸੀਂ ਅੱਜ ਇਲਾਜ ਕਰਾਉਣ ਸਿਵਲ ਹਸਪਤਾਲ ਆਏ ਹੋ?
ਹਾਂਜੀ ਸਰ, ਮੇਰੇ ਨਾਲ ਅ, ਵੱਡਾ ਬ੍ਰਦਰ ਹੈ, ਉਹ ਅ, ਵੀ, ਅ, ਗਣੇਸ਼ ਕਲੋਨੀ ਵਿੱਚ ਕੋਠੀ ਪਾ ਰਿਹਾ। ਉੱਥੇ ਉਹਨੇ ਉਹਨੂੰ ਕੁੱਤਾ ਕੋਈ ਉਹਨਾਂ ਰੱਖਿਆ ਸੀ ਨਾਲ ਦੇ ਗੁਆਂਢੀਆਂ ਨੇ, ਜਿਹਦਾ ਨਾਮ ਕੀ ਪ੍ਰਿੰਸ ਮਹਿੰਦਰੂ ਹੈ। ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਕੁੱਤੇ ਨੂੰ ਮਾੜਾ ਜਿਹਾ ਸਾਈਡ ਤੇ ਕਰ ਲਓ, ਬੱਚੇ ਚੱਕ ਨਾ ਮਾਰ ਲਿਓ। ਉਹ ਕਹਿੰਦਾ ਜੀ ਐਵੇਂ ਹੀ ਚੱਲੇਗਾ, ਤਾਂ ਜਦੋਂ ਵੱਢੇਗਾ ਵੇਖੀ ਜਾਏਗੀ। ਉਹਨਾਂ ਦੀ ਥੋੜੀ ਆਪਸ 'ਚ ਬਹਿਸ ਹੋਈ ਤੇ ਮੈਨੂੰ ਉਹਨਾਂ ਵੱਡੇ ਭਰਾ ਨੇ ਕਿਹਾ ਵੀ ਵੀ ਇੱਕ ਮਿੰਟ ਆਇਆ ਯਾਰ, ਮੇਰੇ ਨਾਲ ਵੈਸੇ ਹੀ ਜਾਂਦੇ ਆ, ਤੇ ਮੈਂ ਚਲਾ ਗਿਆ। ਹਾਲੇ ਅਸੀਂ ਗੱਲ ਹੀ ਕਰਦੇ ਪਏ ਸੀਗੇ ਕਿ ਉਹਨਾਂ ਨੇ ਮੇਰੇ ਫਾਇਰ ਕਰ ਦਿੱਤਾ ਜੀ।
ਅਹ ਉਹਨਾਂ ਨੇ ਮਾਰਿਆ ਫਾਇਰ ਤੁਹਾਨੂੰ?
ਹਾਂ ਹਾਂਜੀ, ਪ੍ਰਿੰਸ ਮਹਿੰਦਰੂ ਹੈ। ਜਦੋਂ ਮੈਂ ਮੁੜ ਕੇ ਵੇਖਿਆ, ਉਹਨਾਂ ਦੇ ਹੱਥ ਮੈਂ ਪਿਸਟਲ ਵੇਖੀ ਹੈ ਜੀ।
ਤੇ ਉਹਦੇ ਨਾਲ ਕਿਹੜਾ ਕਿਹੜਾ
ਉਹਦੇ ਉਹਦੇ ਨਾਲ ਦੋ ਮੁੰਡੇ ਹੋਰ ਸੀਗੇ ਜੀ, ਉਹਨਾਂ ਦਾ ਨਾਮ ਮੈਨੂੰ ਪਤਾ ਨਹੀਂ ਹੈ ਪ੍ਰੋਪਰ ਨਾਮ, ਉਹ ਉਹਨਾਂ ਨੂੰ ਪਤਾ ਨਾਮ।
ਤੇ ਅੱਛਾ ਜੀ, ਇਹ ਇਹਨਾਂ ਦੇ ਬ੍ਰਦਰ, ਇਹਨਾਂ ਦਾ ਨਾਮ ਪਤਾ ਨਹੀਂ ਇਹਨਾਂ ਦੀ ਬਾਈਟ।
ਨਾਮ ਹੈ ਤੁਹਾਡਾ ਔਰ ਕੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਪ੍ਰਗਟ ਜੀ। ਮੇਰੇ ਵੱਡੇ ਭਾਈ ਸਾਹਿਬ ਨੇ, ਉਹਨਾਂ ਦਾ ਫੋਨ ਆਇਆ ਮੈਨੂੰ ਵੀ ਇੱਦਾਂ ਇੱਦਾਂ ਕਰਕੇ ਕੋਈ ਰੌਲਾ ਪੈ ਗਿਆ ਮੇਰਾ, ਕੋਈ ਮੁੰਡੇ ਮੁੰਡੇ ਬੋਲੇ। ਮੈंने ਇੱਕ ਮਿੰਟ ਆਈ ਘਰੇ। ਮੈਂ ਵੱਡੇ ਭਾਈ ਸਾਹਿਬ ਘਰੇ ਗਿਆ, ਪਿੱਛੋਂ ਮੈਂ ਆਪਣੇ ਬ੍ਰਦਰ ਨੂੰ ਦੂਜੇ ਨੂੰ ਫੋਨ ਕਰਤਾ ਵੀ ਮੈਂ ਕਿਹਾ ਤੂੰ ਵੀ ਆ ਜਾ, ਨਾਲ ਮੇਰੇ ਦੋਵੇਂ ਜੀਜਾ ਜੀ ਸੀ। ਅਸੀਂ ਜਦੋਂ ਘਰੇ ਪਹੁੰਚੇ ਆ, ਉੱਥੇ ਜਾ ਕੇ ਤੇ ਇੱਕ ਗੱਡੀ ਦੇ ਚਾਰ ਬੰਦੇ ਉਤਰੇ ਨੇ। ਉਹ ਸਾਨੂੰ ਲੱਗਾ ਵੀ ਸਾਡੇ ਵੱਲੋਂ ਆਏ ਨੇ ਜਾਂ ਪਤਾ ਨਹੀਂ ਕਿਵੇਂ ਖੜੇ ਆ। ਅਸੀਂ ਤਾਂ ਸਾਨੂੰ ਪੁੱਛਦੇ ਵਿੱਚ ਕੌਣ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਅਸੀਂ ਕੌਣ, ਸਾਨੂੰ ਨਹੀਂ ਪਤਾ ਸੀ ਕੀ ਗੱਲ ਸੀ। ਤੋਂ ਇਸ ਤਰ੍ਹਾਂ ਗੱਲ ਚੱਲਦੀ ਪਈ ਸੀ ਤੇ ਉਹ ਨਾ ਮੇਰੇ ਮਦਰ ਖੜੇ ਸੀ ਕੋਲ ਮੇਰੇ। ਮੇਰੇ ਮਦਰ ਨੇ ਪੁੱਛਿਆ ਵੀ ਬੇਟੇ ਤੁਸੀਂ ਕੌਣ? ਕਹਿੰਦੇ ਵੀ ਮੈਂ ਫੋਨ ਤੇ, ਕਹਿੰਦਾ ਮੇਰੀ ਬਹਿਸ ਹੋਈ ਫੋਨ ਤੇ। ਤੇ ਮੇਰੇ ਮਦਰ ਕਹਿੰਦੀ ਬਹਿਸ ਹੋਏਗੀ ਤੇ ਤੂੰ ਅੱਗੋਂ ਗੱਲ ਗੱਲ ਪੈਣ ਦੀ ਗੱਲਾਂ ਕਰੇਗਾ? ਤੇ ਕਹਿੰਦਾ ਗੱਲ ਪੈ ਜਾਂਗੇ। ਤੋਂ ਵੱਡੇ ਮੇਰੇ ਭਾਈ ਸਾਹਿਬ ਜਿਹੜੇ ਮੇਰੇ ਤੋਂ ਜਿਹਨਾਂ ਦੇ ਆ ਗੋਲੀ ਲੱਗੀ, ਇਹਨਾਂ ਨੇ ਕਿਹਾ ਵੀ ਯਾਰ ਗੱਲ ਪੈ ਕੇ ਵਿਖਾ ਦਿਓ। ਗੱਲ ਪੈ ਗਿਆ। ਉਹਨੇ ਗੱਲ ਪੈਣ ਦੀ ਹਿੰਮਤ ਵੀ ਨਹੀਂ ਕੀਤੀ, ਹਾਲੇ ਕੋਈ ਰੋਲਾ ਪਿਆ ਉਹਨੇ ਉਹਨੇ ਪਹਿਲਾਂ ਸ਼ੂਟ ਕਰਤਾ ਜੀ, ਗੋਲੀ ਚਲਾਤੀ ਉਹਨਾਂ ਨੇ।
ਗੋਲੀ ਚਲਾਈ ਹੈ?
ਹਾਂਜੀ, ਗੋਲੀ ਚਲਾਈ ਜੀ।
ਉਹ ਲੱਗੀ ਕਿੰਨੇ ਭਾਜੀ?
ਗੋਲੀ ਮੇਰੇ ਬ੍ਰਦਰ ਤੇ ਲੱਗੀ ਜੀ ਬਾਂਹ ਤੇ।
ਕੀ ਨਾਮ ਉਹਨਾਂ ਦਾ?
ਪਵਨ ਕੁਮਾਰ ਜੀ।
ਇਹ ਭਾਜੀ ਕਿੰਨੇ ਲ- ਬੰਦੇ ਸੀਗੇ ਉਹ?
ਚਾਰ ਬੰਦੇ ਸੀ ਜੀ। ਇੱਕ ਸ਼ਾਮਾ ਜੀ, ਸ਼ਾਮਾ, ਇੱਕ ਪੌਂਪੀ, ਇੱਕ ਉੱਪਲ ਜੀ ਤੇ ਇੱਕ ਇੱਕ ਪ੍ਰਿੰਸ ਜੀ।
ਤੇ
ਇਹ ਚਾਰ ਬੰਦੇ ਸੀ, ਦੋ ਕੋਲ ਪਿਸਟਲ ਸੀ, ਇੱਕ ਕੋਲ ਬਾਰਾਂ ਬੋਰ ਸੀ ਜੀ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੰਪ ਕੀਤੀ ਜੀ।